ਟਰਾਂਸਪੋਰਟ ਜਿੰਦਾਬਾਦ! ਸਾਡਾ ਏਕਾ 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 ਜਿੰਦਾਬਾਦ! ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਰਾਜਵੀਰ ਭੁੱਲਰ ਮੁਰਦਾਬਾਦ! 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 ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, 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 ਸਾਡਾ ਹੱਕ ਇੱਥੇ ਰੱਖ। ਧੱਕੇਸ਼ਾਹੀ, ਸਾਡਾ ਹੱਕ ਇੱਥੇ ਰੱਖ। ਧੱਕੇਸ਼ਾਹੀ, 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 ਗੁੰਡਾ ਰਾਜ ਬੰਦ ਕਰੋ, ਗੁੰਡਾ ਰਾਜ ਬੰਦ ਕਰੋ। ਪੀਟਰ ਰੇੜੇ, ਪੀਟਰ ਰੇੜੇ ਬੰਦ ਕਰੋ। ਜਗਾੜੂ ਰੇੜੇ ਬੰਦ ਕਰੋ, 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 ਜਗਾੜੂ ਰੇੜੇ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਗੁੰਡਾ ਰਾਜ ਬੰਦ ਕਰੋ, ਗੁੰਡਾ ਰਾਜ ਬੰਦ ਕਰੋ, ਗੁੰਡਾ ਰਾਜ ਬੰਦ ਕਰੋ। ਪੰਜਾਬ ਦੇ ਆਰਟੀਓ ਮੁਰਦਾਬਾਦ! ਪੰਜਾਬ ਦੇ ਆਰਟੀਓ ਮੁਰਦਾਬਾਦ! ਆਮ ਪਾਰਟੀ ਸਰਕਾਰ ਮੁਰਦਾਬਾਦ! ਆਮ ਪਾਰਟੀ ਸਰਕਾਰ ਮੁਰਦਾਬਾਦ! ਆਮ ਪਾਰਟੀ ਸਰਕਾਰ ਮੁਰਦਾਬਾਦ! ਗੁੰਡਾ ਰਾਜ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਜਗਾੜੂ ਰੇੜੇ ਬੰਦ ਕਰੋ, ਜਗਾੜੂ ਰੇੜੇ ਬੰਦ ਕਰੋ।
ਮੇਰਾ ਨਾਮ ਜੀ ਮਨਦੀਪ ਸਿੰਘ ਮੇਰਾ ਨਾਮ ਆ ਜੀ।
ਜੀ।
ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਐਸੋਸੀਏਸ਼ਨ ਨਾਲ ਪੰਜਾਬ ਪ੍ਰਧਾਨ ਜੀ।
ਅੱਜ ਡੀਸੀ ਦਫ਼ਤਰ ਕੀ ਕਰਨ ਆਏ ਹੋ ਜੀ?
ਅੱਜ ਡੀਸੀ ਦਫ਼ਤਰ ਜੀ, ਡੀਸੀ ਸਾਹਿਬ ਨੂੰ ਅਸੀਂ ਚਾਬੀਆਂ ਸੌਂਪੀਆਂ ਸੀਗੀਆਂ ਜੀ ਅੱਜ, ਜਿਹੜਾ ਕਿ ਅੱਜ ਤੋਂ ਜਿਹੜਾ ਵੀ ਜਿਹੜੇ ਪੀਟਰ ਰੇੜੇ ਨੇ, ਜਗਾੜੂ ਮੋਟਰਸਾਈਕਲ ਨੇ, ਉਹਨਾਂ ਵਾਸਤੇ।
ਕਾਹਦੇ ਲਈ? ਜੀ।
ਤੇ ਉਹਨਾਂ ਦੀ ਅਸੀਂ ਚਾਬੀਆਂ ਸੌਂਪਣ ਆਏ ਸੀਗੇ।
ਜੀ।
ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਚਾਬੀਆਂ ਦੀ ਜੀ ਅਸੀਂ ਰੱਖ ਸਕਦੇ, ਕੋਈ ਗੱਲ ਨਹੀਂ, ਤੁਹਾਨੂੰ ਜਿਹੜੇ ਸ਼ਹਿਰ ਦੇ ਵਿੱਚ ਸਮੱਸਿਆ ਪ੍ਰੋਬਲਮਾਂ ਆ ਰਹੀਆਂ, ਉਹ ਤੁਹਾਡਾ ਸੋਲੂਸ਼ਨ ਹੱਲ ਕਰਾ ਸਕਦੇ ਹਾਂ ਅਸੀਂ, ਕਰਾ ਦਿਆਂਗੇ।
ਜੀ।
ਤੇ ਇਹਨਾਂ ਨੇ ਵਿਸ਼ਵਾਸ ਜ਼ਰੂਰ ਦਵਾਇਆ ਵੀ ਕਹਿੰਦੇ ਸਾਡੀ ਹਫ਼ਤੇ ਤੱਕ ਮੀਟਿੰਗ ਅਸੀਂ ਉੱਪਰ ਲੈਵਲ ਤੇ ਕਰਵਾ ਸਕਦੇ ਹਾਂ।
ਕਿਹੜੀ ਕਿਹੜੀ ਸਮੱਸਿਆ ਆ ਰਹੀ ਤੁਹਾਨੂੰ?
ਸਾਨੂੰ ਜੀ ਮੋਟਰਸਾਈਕਲ ਆ ਸਾਡਾ, ਜਿਹਦੇ ਵੀ ਆਪਾਂ ਬਾਹਰ ਨਿਕਲਦੇ ਆ ਉਹਦਾ ਚਲਾਨ ਬਣ ਜਾਂਦਾ, ਜਿਹੜਾ ਇੱਕ ਮੋਟਰਸਾਈਕਲ ਆ ਜਿਹਦੇ ਮਗਰ ਰੇਹੜੀ ਲਾਈ ਹੋਈ ਆ ਉਹਦਾ ਜਿਹੜਾ ਇੱਕ ਜਗਾੜੂ ਆ ਨਾ ਕਿ ਉਹ ਆਪਾਂ ਉਹ ਲੀਗਲ ਹੈ, ਉਹ ਚਲਾ ਨਹੀਂ ਸਕਦੇ, ਜੋ ਕਿ ਸਰਕਾਰ ਨੂੰ ਵੀ ਉਹ ਚੀਜ਼ 'ਚ ਘਾਟਾ ਤਾਂ ਸਾਨੂੰ ਵੀ ਘਾਟਾ ਵਾ।
ਜੀ। ਜੀ।
ਕਿਉਂਕਿ ਸਾਡਾ ਕੰਮ ਖੋਇਆ ਜਾ ਰਿਹਾ ਵਾ, ਸਰਕਾਰ ਦਾ ਟੈਕਸ ਦਾ ਕੰਮ ਖੋਇਆ ਜਾ ਰਿਹਾ।
ਜੀ।
ਅਸੀਂ ਟੈਕਸ ਪਾਸਿੰਗ ਇੰਸ਼ੋਰੈਂਸ ਪ੍ਰਦੂਸ਼ਣ ਭਰਦੇ ਹਾਂ, ਰੋਡਾਂ ਤੇ ਟੋਲ ਪਲਾਜ਼ਿਆਂ ਤੇ ਚੱਲਦੇ ਹਾਂ, ਟੋਲਸ ਭਰਦੇ ਹਾਂ, ਟੋਲ ਪਲਾਜ਼ੇ ਭਰਦੇ ਹਾਂ ਅਸੀਂ, ਫਿਰ ਵੀ ਅਸੀਂ ਘਰੇ ਵਿਹਲੇ ਬਹਿ ਕੇ ਸ਼ਾਂਤ ਹੋ ਕੇ ਮੁੜ ਕੇ ਜਾਈਏ।
ਕਿੰਨੇ ਦਿਨ ਇੰਤਜ਼ਾਰ ਕਰੋਗੇ? ਕਿੰਨੇ ਦਿਨ?
ਇਹ ਸਿਰਫ ਜੀ ਸਾਡਾ 10 ਦਿਨ ਦਾ ਟਾਈਮ ਦਿੱਤਾ ਗਿਆ ਜੀ।
ਜੀ।
ਸਾਡੇ 10 ਦਿਨਾਂ ਤੱਕ ਟਾਈਮ ਦੀ ਮੀਟਿੰਗ ਕੀਤੀ ਗਈ ਆ। ਅਸੀਂ ਉੱਚੇ ਲੈਵਲ ਤੇ ਪੰਜਾਬ ਦੇ ਪ੍ਰਧਾਨਾਂ ਨਾਲ ਲੈਵਲ ਕਰ ਮੀਟਿੰਗ ਕਰਕੇ ਕਲੀਅਰ ਕਰਾਂਗੇ। ਜੇ ਨਹੀਂ, ਉਦੋਂ ਬਾਅਦ ਜੇ ਨਾ ਸਾਡੀ ਮੀਟਿੰਗ ਲਾਈ ਗਈ, ਅਸੀਂ ਪੂਰੇ ਪੰਜਾਬ ਲੈਵਲ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਦਰਾਂ ਦੇ ਮੂਹਰੇ ਧਰਨਾ ਲਾਵਾਂਗੇ।
ਜੀ, ਅੱਜ ਇਕੱਲਾ ਲੁਧਿਆਣੇ 'ਚ ਜਾਂ ਸਾਰੇ ਪੰਜਾਬ 'ਚ?
ਅੱਜ ਪੂਰੇ ਪੰਜਾਬ ਦੇ ਵਿੱਚ ਆ ਜੀ। ਅੱਜ ਸਾਰੇ ਪੂਰੇ ਪੰਜਾਬ ਦੇ ਸਾਰੇ ਡੀਸੀਆਂ ਸਾਹਿਬਾਨਾਂ ਦਾ ਘਿਰਾਓ ਕੀਤਾ ਗਿਆ ਅੱਜ ਪੂਰੇ ਜ਼ਿਲ੍ਹੇ ਲੈਵਲ ਦੇ ਵਿੱਚ।
ਜੀ।
ਇਹ ਲੁਧਿਆਣਾ ਜ਼ਿਲ੍ਹਾ ਜੀ, ਇੱਧਰੋਂ ਮੇਰੀ ਡਿਊਟੀ ਲੱਗੀ ਸੀ, ਇੱਧਰਲੇ ਬੰਨੇ ਮੈਂ ਇਸ ਟਾਈਮ। ਸਾਡੇ ਪੂਰੇ ਪੰਜਾਬ ਬਲਜੀਤ ਸਿੰਘ ਬਬਲਾ ਜੀ ਸੂਬਾ ਪ੍ਰਧਾਨ।
ਠੀਕ ਹੈ ਜੀ, ਆਓ ਭਾਜੀ।
ਵੀਰ ਸਿੰਘ ਆ ਜੀ, ਮੈਂ ਸਿੱਧਵਾਂ ਬੇਟ ਤੋਂ ਸੈਕਟਰੀ ਆ ਮਿੰਨੀ ਟਰਾਂਸਪੋਰਟ ਆਲ ਪੰਜਾਬ ਦਾ।
ਜੀ।
ਤੇ ਸਾਨੂੰ ਮੁਸੀਬਤ ਆ ਜੀ ਜ਼ਿਆਦਾ ਮੋਟਰਸਾਈਕਲ ਰੇਹੜੀ ਦੀ ਆ ਜੀ।
ਜੀ।
ਜੋ ਸਾਡਾ ਕੰਮ ਛੋਟੇ ਹਾਥੀਆਂ ਦਾ, ਪਿਕਅਪਾਂ ਦਾ, ਉਹ ਕੰਮ ਚੱਕ ਰਹੀ ਹੈ। ਅਸੀਂ ਓਵਰਲੋਡ ਪਾ ਰਹੇ ਹਾਂ 407 ਦਾ, 407 ਹੋਰ ਉਸ ਤੋਂ ਵੱਡੇ ਕੈਂਟਰਾਂ ਦਾ ਕੰਮ, ਇਸ ਤਰ੍ਹਾਂ ਢਾਂਚਾ ਸਾਰਾ ਹੀ ਵਿਗੜਿਆ ਹੋਇਆ ਜੀ।
ਜੀ।
ਤੇ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਜੀ ਵੀ ਇਹ ਜੇ ਮੋਟਰਸਾਈਕਲ ਇਕੱਲੀ ਇੱਕ ਰੇਹੜੀ ਬੰਦ ਕੀਤੀ ਜਾਵੇ ਜੀ, ਸਾਰੀਆਂ ਗੱਡੀਆਂ ਆਪੋ ਆਪਣਾ ਮਾਲ ਚੱਕਣ ਤੇ ਆਪੋ ਆਪਣਾ ਮਾਲ ਢੋ ਕੇ ਆਪਣੇ ਘਰ ਦੇ ਗੁਜ਼ਾਰੇ ਚਲਾਉਣ।
ਜੀ।
ਸਾਡਾ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋਇਆ ਪਿਆ ਜੀ।
ਜੀ, ਡੀਸੀ ਸਾਹਿਬ ਨੇ ਹੁਣ ਕੀ ਆਸ਼ਵਾਸਨ?
ਡੀਸੀ ਸਾਹਿਬ ਨੇ ਜੀ ਸਾਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਤੁਹਾਡੀ ਉੱਪਰ ਪ੍ਰਸ਼ਾਸਨ ਨਾਲ ਮੀਟਿੰਗ ਕਰਾ ਕੇ ਤੇ ਤੁਹਾਡਾ ਹੱਲ ਕਰਵਾਵਾਂਗੇ।
ਜੇ ਹੱਲ ਨਹੀਂ ਹੁੰਦਾ ਤਾਂ ਫਿਰ ਤੁਹਾਡਾ
ਜੇ ਨਹੀਂ ਹੱਲ ਹੁੰਦਾ ਜੀ, ਅਸੀਂ ਉੱਪਰ ਆਪਣੀ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਕੇ ਜੀ ਤੇ ਜੋ ਕਹਿਣਗੇ 10 ਦਿਨਾਂ ਤੱਕ ਅਸੀਂ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ ਜੀ ਵੱਡਾ ਆਲ ਪੰਜਾਬ ਦਾ।
ਓਕੇ, ਠੀਕ ਹੈ ਜੀ।
ਹਾਂਜੀ ਬਲਵਿੰਦਰ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਡੀਸੀ ਸਾਹਿਬ ਕੋਲ ਤੁਸੀਂ ਮੰਗ ਪੱਤਰ ਲੈ ਕੇ ਆਏ ਹੋ?
ਅਸੀਂ ਇਸ ਮੰਗ ਪੱਤਰ ਦੇਣ ਆਏ ਸੀਗੇ ਜੀ, ਆਪਣੇ ਜਿਹੜੇ ਜਗਾੜੂ ਰੇਹੜੇ ਆ ਮੋਟਰਸਾਈਕਲ ਦੇ ਬਣਾਏ ਹੋਏ, ਉਹਨਾਂ ਨੂੰ ਬੰਦ ਕਰਾਉਣ ਦੇ ਸੰਬੰਧ ਵਿੱਚ ਆਏ ਸੀਗੇ ਜੀ। ਹਾਂਜੀ, ਅੱਜ ਅਸੀਂ ਮੰਗ ਪੱਤਰ ਦੇ ਕੇ ਚੱਲੇ ਹਾਂ, ਡੀਸੀ ਸਾਹਿਬ ਨੂੰ ਸੌਂਪ ਕੇ ਚੱਲੇ ਹਾਂ। ਉਹਨਾਂ ਨੇ 10 ਦਿਨ ਦਾ ਭਰੋਸਾ ਦਵਾਇਆ। ਜੇ 10 ਦਿਨ ਬਾਅਦ ਉਹ ਨਹੀਂ ਆਪਾਂ ਨੂੰ ਸਾਨੂੰ ਇਨਸਾਫ ਦਿੰਦੇ, ਫਿਰ ਇਹ ਪੂਰੇ ਪੰਜਾਬ ਦਾ ਧਰਨਾ ਦੇਵਾਂਗੇ ਜੀ।
ਸਾਡੇ ਪੂਰੇ ਪੰਜਾਬ 'ਚ ਕਰੋਗੇ?
ਹਾਂਜੀ, ਸਾਰੇ ਪੂਰੇ ਪੰਜਾਬ ਦਾ ਧਰਨਾ।
ਜਾਣੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ?
ਹਾਂਜੀ, 10 ਦਿਨ ਦਾ ਵਿਸ਼ਵਾਸ ਦਵਾਇਆ, ਕਹਿੰਦੇ 10 ਦਿਨ ਤੁਹਾਡਾ ਹਾਂਜੀ, ਜੇ ਨਹੀਂ 10 ਦਿਨ 'ਚ ਹੱਲ ਹੁੰਦਾ ਤਾਂ ਫਿਰ ਅਸੀਂ ਪੂਰੇ ਪੰਜਾਬ ਦਾ ਧਰਨਾ ਲਾਵਾਂਗੇ 15 ਦਿਨ ਲਈ।
10 ਦਿਨ ਦਾ ਟਾਈਮ ਦਵਾਇਆ। ਠੀਕ ਹੈ ਜੀ।
ਹਾਂਜੀ।